ਉਹਦੇ 'ਚ ਪਾਣੀ ਖੜਨ ਦੇਣਾ। ਸੀਮਾ। 327।
ਕਹਿਣ ਦਾ ਮਤਲਬ ਪਾਣੀ ਕਿਤੇ ਸਟੋਰ ਹੋਣਾ।
ਹਾਂਜੀ, ਹਾਂਜੀ।
ਡੇਂਗੂ ਦਾ ਸੀਜ਼ਨ ਸ਼ੁਰੂ ਹੋ ਗਿਆ ਜੀ। ਡੇਂਗੂ ਮੱਛਰ ਜਿਹੜਾ ਸਾਫ਼ ਔਰ ਖੜ੍ਹੇ ਪਾਣੀ ਜਾਂਦਾ। ਸਾਫ਼ ਔਰ ਖੜ੍ਹੇ ਪਾਣੀ ਤੋਂ ਗਮਲੇ ਹੋ ਗਏ, ਫਰਿੱਜ ਹੋ ਗਿਆ, ਪਿੱਛੇ ਟਰੇ ਹੋ ਗਿਆ।
ਹਾਂਜੀ, ਪਿੱਛੇ ਕਰਵਾ ਲਓ ਨਾ।
ਨੀਚੇ। ਡੋਲ ਦੇ, ਡੋਲ ਦੇ, ਡੋਲ ਦੇ।
ਹਾਂ, ਬਸ ਇਹ ਤਾਂ ਮੈਂ ਹੁਣ ਸਫਾਈ ਕਰਨ ਲੱਗੇ ਨਾ, ਕੱਢ ਕੇ ਰੱਖ।
ਅੱਛਾ।
ਮੇਰਾ ਨਾਮ 327।
ਮਿਲਿਆ? ਲਾ ਦੇ, ਉਹ ਰਹਿਣ ਦੇਣਾ ਸੀ। ਪਾਤੀ ਦਵਾਈ ਇਸ 'ਚ?
ਹਾਂਜੀ।
ਸੁਕਾ ਕੇ ਨਾ ਫਿਰ ਭਰੇ ਕਰੋ ਕੱਪੜਾ, ਫਿਰ ਪਾਣੀ ਭਰਨਾ ਹਫ਼ਤੇ 'ਚ ਦੋ, ਇੱਕ ਵਾਰ ਸਾਫ਼ ਕਰੇ ਕਰੋ।
ਮੈਡਮ ਆਏ ਸੀ ਅੱਜ, ਕੀ ਕਹਿੰਦੇ ਆ? ਕੀ ਨਾਂ ਜੀ?
ਮੇਰਾ ਪੂਜਾ ਗੁਪਤਾ।
ਕੀ ਕਹੋਗੇ?
ਕੀ ਕਵਾਂ? ਹਾਂਜੀ, ਹਾਂਜੀ। ਐਵੇਂ ਕਵਾਂ?
ਪੈਸੇ ਲਿਖੇ ਇਸ 'ਚ 100।
ਹੈਲੋ, ਨਮਸਤੇ ਮੈਡਮ ਜੀ।
ਕੀ ਨਾਂ ਤੁਹਾਡਾ, ਕਿੱਥੋਂ ਆਏ?
ਅਵਤਾਰ ਸਿੰਘ ਜੀ, ਨਗਰ ਕੌਂਸਲ ਖਰੜ ਤੋਂ ਆਏ।
ਕਿੱਧਰ ਆਏ ਸੀ?
ਔਰ ਡੇਂਗੂ ਦਾ ਸਰਵੇ ਚੱਲਦਾ ਗਾ, ਨਾਲ ਨਾਲ ਜਿਹਨਾਂ ਦੇ ਲਾਰਵਾ ਮਿਲਦਾ, ਉਹਨਾਂ ਦੇ ਅਸੀਂ ਚਲਾਨ ਕੱਟ ਰਹੇ ਹਾਂ।
ਕਿੰਨਾ?
ਉਹਨਾਂ ਦੇ ਚਲਾਨ ਦੇ 500 ਰੁਪਏ ਫੀਸ ਹੈ।
ਅਸੀਂ ਸਰ ਹੈਲਥ ਡਿਪਾਰਟਮੈਂਟ ਦਾ ਸਿਵਲ, ਮੇਰਾ ਨਾਮ ਰੋਹਿਤ ਹੈ ਜੀ। ਸਿਵਲ ਹਸਪੀਟਲ ਖਰੜ ਤੋਂ ਜੀ ਸਾਡੀ ਡਿਊਟੀ ਹੈ ਜੀ। ਡੇਂਗੂ ਟੀਮ ਦੇ ਵਿੱਚ ਜੀ ਲੋਕਾਂ ਨੂੰ ਡੇਂਗੂ ਦੇ ਪ੍ਰਤੀ ਅਵੇਅਰ ਕਰ ਰਹੇ ਹਾਂ ਜੀ। ਜਿਵੇਂ ਕਿ ਹੁਣ ਬਰਸਾਤਾਂ ਪੈ ਰਹੀਆਂ ਜੀ, ਲੋਕਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਕਿਤੇ ਵੀ ਪਾਣੀ ਦੀ ਸਟੋਰੇਜ ਨਾ ਹੋਣ ਦਿੱਤੀ ਜਾਵੇ ਜੀ। ਪਾਣੀ ਦੇ ਸੋਰਸ ਹੈ ਜਿਵੇਂ ਜੀ ਕੂਲਰ ਦੇ ਵਿੱਚ, ਫਰਿੱਜ ਪਿੱਛੇ ਟਰੇ, ਪੋਟ ਲਗਾਏ ਹੋਏ ਲੋਕਾਂ ਨੇ, ਉਹਨਾਂ ਥੱਲੇ ਪਲੇਟਸ ਹੁੰਦੀਆਂ, ਇਹਨਾਂ ਵਿੱਚ ਪਾਣੀ ਇਕੱਠਾ ਹੋ ਜਾਂਦਾ ਜੀ। ਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਇਹਨਾਂ ਵਿੱਚ ਕਿਤੇ ਵੀ ਪਾਣੀ ਨਾ ਇਕੱਠਾ ਹੋਣ ਦਿਓ ਜੀ। ਤੇ ਨਾਲ ਟੀਮ ਲੱਗੀ ਹੋਈ ਹੈ ਜੀ ਮਿਊਨਿਸਪਲ ਕਾਰਪੋਰੇਸ਼ਨ ਦੀ ਔਰ ਹੈਲਥ ਡਿਪਾਰਟਮੈਂਟ ਦੀ। ਸਪਰੇਅ ਵੀ ਨਾਲ ਦੀ ਨਾਲ ਹੋ ਰਹੀ ਹੈ ਜੀ, ਹਾਊਸ ਟੂ ਹਾਊਸ। ਤੇ ਜਿੱਥੇ ਸਾਨੂੰ ਲਾਰਵਾ ਮਿਲ ਰਿਹਾ ਤਾਂ ਉਹਨੂੰ ਮੌਕੇ 'ਤੇ ਨਸ਼ਟ ਕੀਤਾ ਜਾ ਰਿਹਾ।
ਜੁਰਮਾਨਾ ਵੀ ਲਾ ਰਹੇ ਕੋਈ?
ਹਾਂਜੀ ਸਰ, ਜਿੱਥੇ ਸਾਨੂੰ ਲਾਰਵਾ ਮਿਲ ਰਿਹਾ ਨਾਲ ਦੀ ਨਾਲ ਜੁਰਮਾਨਾ ਕੀਤਾ ਜਾ ਰਿਹਾ।
ਕਿੰਨਾ?
ਤੇ 500 ਰੁਪਏ ਜੁਰਮਾਨਾ ਜੀ। ਤੇ ਲੋਕਾਂ ਨੂੰ ਨਾਲ ਦੀ ਨਾਲ ਅਪੀਲ ਕੀਤੀ ਜਾ ਰਹੀ ਹੈ ਕਿ ਜੁਰਮਾਨੇ ਤੋਂ ਵੀ ਬਚਿਆ ਜਾ ਸਕਦਾ ਹੈ ਤੇ ਨਾਲ ਦੀ ਨਾਲ ਤੁਹਾਡੀ ਸਿਹਤ ਦਾ ਵੀ ਫਾਇਦਾ ਹੈ ਜੀ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ ਅਤੇ ਮੈਂ ਨਗਰ ਕੌਂਸਲ ਖਰੜ ਤੋਂ ਆਇਆ ਅਤੇ ਸਾਡੀ ਸਿਹਤ ਵਿਭਾਗ ਨਾਲ ਟੀਮ ਨਾਲ ਸਾਡੀ ਤਾਲਮੇਲ ਕਰਕੇ ਅਸੀਂ ਘਰਾਂ 'ਚ ਡੇਂਗੂ ਦਾ ਸਰਵੇ ਕਰ ਰਹੇ ਨੇ ਅਤੇ ਜਿਨ੍ਹਾਂ ਘਰਾਂ 'ਚ ਸਾਨੂੰ ਲਾਰਵਾ ਮਿਲਦਾ ਹੈ, ਉਹਨਾਂ ਲੋਕਾਂ ਨੂੰ ਉਹਦੇ ਪ੍ਰਤੀ ਜਾਗਰੂਕ ਕਰਾਉਂਦੇ ਆ ਅਤੇ ਜਿਨ੍ਹਾਂ ਘਰਾਂ 'ਚ ਲਾਰਵਾ ਮਿਲਦਾ, ਉਹਨਾਂ ਦੇ ਅਸੀਂ ਚਲਾਨ ਕੱਟਦੇ ਹਾਂ ਤਾਂ ਜੋ ਅੱਗੇ ਤੋਂ ਇਹ ਡੇਂਗੂ 'ਤੇ ਸਾਡੇ ਰੋਕਥਾਮ ਲਈ ਪੈ ਜਾਏ ਅਤੇ ਇਹਦੇ ਚਲਾਨ ਕੱਟ ਕੇ 500 ਰੁਪਏ ਇੱਕ ਚਲਾਨ ਦੀ ਫੀਸ ਹੈਗੀ ਹੈ ਜੀ, ਤਾਂ ਕਿ ਲੋਕ ਇਹਨਾਂ ਨੂੰ ਸਮਝ ਸਕਣ।